ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਅਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਇੱਕ ਮਾਂ, ਧੀ ਅਤੇ ਇੱਕ ਨੌਕਰ ਦੇ ਬਾਰੇ। ਇੱਕ ਤਰਵੰਜਾ ਸਾਲ ਦੀ ਔਰਤ ਹੁੰਦੀ ਹੈ। ਉਸਨੇ ਘਰ ਦੇ ਕੰਮਕਾਰ ਅਤੇ ਖੇਤਾਂ ਦੇ ਕੰਮ ਕਰਨ ਦੇ ਲਈ ਇੱਕ ਲੜਕੇ ਨੂੰ ਨੌਕਰ ਰੱਖਿਆ ਹੁੰਦਾ ਹੈ। ਉਸ ਦਿਨ ਲੜਕਾ ਖੇਤਾਂ ਦੇ ਵਿੱਚ ਕੰਮ ਕਰਨ ਦੇ ਲਈ ਗਿਆ ਹੁੰਦਾ ਹੈ। ਉਹੀ ਤਰਵੰਜਾ ਸਾਲ ਦੀ ਔਰਤ ਉਸ ਨੌਕਰ ਦੇ ਲਈ ਰੋਟੀ ਲੈ ਕੇ ਖੇਤ ਜਾਂਦੀ ਹੈ। ਨੌਕਰ ਆਪਣੇ ਕੰਮਾਂ ਦੇ ਵਿੱਚ ਰੁੱਝਿਆ ਹੁੰਦਾ ਹੈ। ਇੱਧਰ ਉਹ ਔਰਤ ਖਾਣਾ ਖਾਣ ਦੇ ਲਈ ਬੁਲਾਉਂਦੀ ਹੈ, ਪਰ ਉਹ ਨੌਕਰ ਕੰਮ ਦੇ ਵਿੱਚ ਰੁੱਝਿਆ ਹੋਣ ਦੇ ਕਾਰਨ ਉਸ ਨੂੰ ਸੁਣਾਈ ਨਹੀਂ ਦਿੰਦਾ। ਜਿਵੇਂ ਹੀ ਔਰਤ ਉਸ ਲੜਕੇ ਦੇ ਕੋਲ ਜਾ ਕੇ ਕੁਝ ਕਹਿਣ ਵਾਲੀ ਹੁੰਦੀ ਹੈ, ਉਦੋਂ ਹੀ ਔਰਤ ਦਾ ਪੈਰ ਫਿਸਲ ਜਾਂਦਾ ਹੈ, ਜਿਸ ਦੇ ਚੱਲਦਿਆਂ ਨੌਕਰ ਅਤੇ ਔਰਤ ਦੋਵੇਂ ਹੀ ਇਕੱਠੇ ਖੇਤ ਦੇ ਵਿੱਚ ਡਿੱਗ ਜਾਂਦੇ ਨੇ। ਨੌਕਰ ਦੇ ਉੱਤੇ ਔਰਤ ਹੁੰਦੀ ਹੈ। ਥੋੜੇ ਦੇਰ ਤੱਕ ਇੱਕ ਦੂਜੇ ਨੂੰ ਦੇਖਦੇ ਰਹਿੰਦੇ ਨੇ, ਪਰ ਨੌਕਰ ਜਲਦੀ ਜਲਦੀ ਉੱਠ ਜਾਂਦਾ ਹੈ। ਉਦੋਂ ਹੀ ਔਰਤ ਕਹਿੰਦੀ ਹੈ, ਹੁਣ ਤਾਂ ਆਪਾਂ ਦੋਵੇਂ ਗੰਦੇ ਹੋ ਗਏ ਹਾਂ, ਤੇਰੇ ਲਈ ਖਾਣਾ ਲੈ ਕੇ ਆਈ ਸੀ, ਪਰ ਇਸ ਹਾਲਤ ਦੇ ਵਿੱਚ ਖਾਣਾ ਕਿਵੇਂ ਖਾਓਗੇ? ਫਿਰ ਕੁਝ ਹੀ ਦੇਰ 'ਚ ਔਰਤ ਤੇ ਨੌਕਰ ਦੋਵੇਂ ਹੀ ਖੇਤੋਂ ਘਰੇ ਚਲੇ ਜਾਂਦੇ ਨੇ। ਘਰ ਪਹੁੰਚਣ ਤੋਂ ਬਾਅਦ ਉਹ ਔਰਤ ਨੌਕਰ ਦੇ ਲਈ ਟੇਬਲ ਤੇ ਖਾਣਾ ਲਗਾ ਦਿੰਦੀ ਹੈ। ਨੌਕਰ ਨਹਾਉਣ ਤੋਂ ਬਾਅਦ ਖਾਣਾ ਖਾਣ ਦੇ ਲਈ ਬੈਠ ਜਾਂਦਾ ਹੈ। ਉਦੋਂ ਹੀ ਔਰਤ ਨੌਕਰ ਨੂੰ ਕਹਿੰਦੀ ਹੈ, ਤੈਨੂੰ ਜ਼ਿਆਦਾ ਸੱਟ ਤਾਂ ਨਹੀਂ ਲੱਗੀ? ਨੌਕਰ ਦੱਸਦਾ ਹੈ, ਨਹੀਂ, ਮੈਨੂੰ ਕੁਝ ਵੀ ਨਹੀਂ ਹੋਇਆ। ਉਦੋਂ ਹੀ ਔਰਤ ਬੋਲਦੀ ਹੈ, ਤੈਨੂੰ ਤਾਂ ਕੁਝ ਨਹੀਂ ਹੋਇਆ, ਪਰ ਮੇਰੇ ਲੱਕ ਦਰਦ ਕਰ ਰਿਹਾ ਹੈ, ਖਾਣਾ ਖਾਣ ਤੋਂ ਬਾਅਦ ਥੋੜਾ ਜਿਹੀ ਮੇਰੇ ਲੱਕ ਦੀ ਮਾਲਿਸ਼ ਕਰ ਦੇਣਾ। ਜਿਵੇਂ ਹੀ ਨੌਕਰ ਆਪਣੀ ਮਾਲਕਣ ਦੀ ਗੱਲ ਸੁਣਦਾ ਹੈ, ਨੌਕਰ ਕਹਿੰਦਾ ਹੈ, ਆਂਟੀ, ਕੀ ਏਦਾਂ ਕਰਨਾ ਸਹੀ ਹੋਵੇਗਾ? ਉਦੋਂ ਹੀ ਮਾਲਕਣ ਕਹਿੰਦੀ ਹੈ, ਯਾਰ ਤੂੰ ਘਬਰਾ ਕਿਉਂ ਰਿਹਾ ਹੈ? ਹਲੇ ਮੇਰੀ ਬੇਟੀ ਸਕੂਲ ਗਈ ਹੋਈ ਹੈ, ਉਸ ਨੂੰ ਛੁੱਟੀ ਹੋਣ ਦੇ ਵਿੱਚ ਹਲੇ ਟਾਈਮ ਬਾਕੀ ਹੈ। ਮੇਰੇ ਲੱਕ ਦੇ ਵਿੱਚ ਬਹੁਤ ਦਰਦ ਹੋ ਰਿਹਾ ਹੈ ਜੋ ਸਹਿਆ ਨਹੀਂ ਜਾਂਦਾ। ਦੋਸਤੋ, ਨੌਕਰ ਦੇ ਨਾ ਕਹਿਣ ਤੇ ਵੀ ਔਰਤ ਨੌਕਰ ਨੂੰ ਜਿਵੇਂ ਕਿਵੇਂ ਕਰਕੇ ਮਨਾ ਲੈਂਦੀ ਹੈ। ਉਸ ਵਕਤ ਦੋਨੇ ਹੀ ਕਮਰੇ ਦੇ ਵਿੱਚ ਹੁੰਦੇ ਹਨ। ਕੁਝ ਟਾਈਮ ਲੰਘਣ ਤੋਂ ਬਾਅਦ ਉਸ ਦੀ ਬੇਟੀ ਸਕੂਲ ਤੋਂ ਘਰ ਆ ਜਾਂਦੀ ਹੈ। ਜਿਵੇਂ ਹੀ ਉਸ ਦੀ ਬੇਟੀ ਘਰ ਦੇ ਅੰਦਰ ਜਾਂਦੀ ਹੈ, ਕਮਰੇ 'ਚੋਂ ਅਜੀਬ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਹੁੰਦੀਆਂ ਨੇ। ਆਵਾਜ਼ਾਂ ਸੁਣ ਕੇ ਮਾਲਕਣ ਦੀ ਬੇਟੀ ਉਸ ਹੀ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਜਿਵੇਂ ਹੀ ਦਰਵਾਜ਼ਾ ਖੋਲ੍ਹਦੀ ਹੈ, ਦੋਨੋਂ ਹੀ ਉਸ ਟਾਈਮ ਸਰੀਰਕ ਸੰਬੰਧ ਬਣਾ ਰਹੇ ਹੁੰਦੇ ਨੇ। ਉਦੋਂ ਹੀ ਮਾਲਕਣ ਦੀ ਬੇਟੀ ਦੇਖ ਕੇ ਹੱਕੀ ਬੱਕੀ ਰਹਿ ਜਾਂਦੀ ਹੈ। ਉਦੋਂ ਹੀ ਮਾਲਕਣ ਦੀ ਧੀ ਨਾਲ ਦੀ ਨਾਲ ਦਰਵਾਜ਼ਾ ਬੰਦ ਕਰ ਦਿੰਦੀ ਹੈ। ਉਸ ਟਾਈਮ ਤਿੰਨੋਂ ਹੀ ਕਮਰੇ 'ਚ ਹੁੰਦੇ ਨੇ। ਦੋਸਤੋ, ਉਸ ਟਾਈਮ ਇੱਕ ਅਜਿਹੀ ਘਟਨਾ ਘਟਦੀ ਹੈ ਜਿਸ ਨੂੰ ਜਾਣਨ ਤੋਂ ਬਾਅਦ ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਵੇਗੀ। ਆਖਿਰ ਅਜਿਹਾ ਉਸ ਕਮਰੇ ਦੇ ਵਿੱਚ ਕੀ ਹੋਇਆ ਅਤੇ ਉਹ ਨੌਕਰ ਕੌਣ ਸੀ? ਚਲੋ ਆਓ ਦੋਸਤੋ, ਅੱਜ ਦੀ ਇਸ ਘਟਨਾ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਸਟੋਰੀ, ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ।
ਆਓ ਹੁਣ ਅੱਜ ਦੀ ਇਸ ਸਟੋਰੀ ਸ਼ੁਰੂ ਕਰਦੇ ਹਾਂ। ਦਰਅਸਲ ਦੋਸਤੋ, ਇਹ ਘਟਨਾ ਪੰਜਾਬ ਦੀ ਹੈ। ਪੰਜਾਬ 'ਚ ਇੱਕ ਪਰਿਵਾਰ ਹੁੰਦਾ ਹੈ, ਜਿਸ ਪਰਿਵਾਰ ਦੇ ਵਿੱਚ ਤਿੰਨ ਮੈਂਬਰ ਹੁੰਦੇ ਨੇ। ਇੱਕ ਤਰਵੰਜਾ ਸਾਲ ਦੀ ਔਰਤ ਅਤੇ ਉਸ ਦਾ ਪਤੀ ਹੁੰਦਾ ਹੈ ਤੇ ਨਾਲ ਹੀ ਉਹਨਾਂ ਦੀ ਇੱਕ ਧੀ ਵੀ ਹੁੰਦੀ ਹੈ। ਉਸ ਔਰਤ ਦਾ ਨਾਮ ਸ਼ਾਲੂ ਹੁੰਦਾ ਹੈ ਅਤੇ ਉਸ ਦੀ ਧੀ ਦਾ ਨਾਮ ਆਸ਼ਾ ਹੁੰਦਾ ਹੈ। ਸ਼ਾਲੂ ਦਾ ਪਤੀ ਦਿੱਲੀ ਕਿਸੇ ਕੰਪਨੀ ਵਿੱਚ ਕੰਮ ਕਰਨ ਦੇ ਲਈ ਗਿਆ ਹੁੰਦਾ ਹੈ। ਮਤਲਬ ਕਿ ਉਸ ਦਾ ਪਤੀ ਸਾਲ ਦੇ ਵਿੱਚ ਸਿਰਫ ਇੱਕ ਵਾਰ ਹੀ ਆਪਣੇ ਪਰਿਵਾਰ ਨੂੰ ਮਿਲਣ ਲਈ ਆਉਂਦਾ ਸੀ। ਦੋਸਤੋ, ਉਸ ਔਰਤ ਦਾ ਪਤੀ ਕਿਸਾਨ ਵੀ ਹੈ, ਜਿਨ੍ਹਾਂ ਕੋਲ ਬਹੁਤ ਸਾਰੀ ਜ਼ਮੀਨ ਹੁੰਦੀ ਹੈ। ਜਦੋਂ ਸ਼ਾਲੂ ਦੇ ਪਤੀ ਆਪਣੇ ਕੰਮ ਦੇ ਲਈ ਦਿੱਲੀ ਸ਼ਹਿਰ 'ਚ ਚਲਾ ਗਿਆ ਤਾਂ ਫਿਰ ਇੱਧਰ ਖੇਤਾਂ ਦੇ ਵਿੱਚ ਕੰਮ ਕਰਨ ਦੇ ਲਈ ਕੋਈ ਵੀ ਨਹੀਂ ਹੁੰਦਾ। ਇਸ ਲਈ ਸ਼ਾਲੂ ਆਪਣੇ ਆਲੇ ਦੁਆਲੇ ਗਵਾਂਢੀਆਂ ਨੂੰ ਕਹਿੰਦੀ ਹੈ ਕਿ ਜੇਕਰ ਕੋਈ ਕੰਮ ਦੀ ਭਾਲ ਕਰਨ ਆਇਆ ਤਾਂ ਮੈਨੂੰ ਦੱਸ ਦੇਣਾ। ਸ਼ਾਲੂ ਨੇ ਸਾਰਿਆਂ ਨੂੰ ਇਹ ਗੱਲ ਕਹਿ ਦਿੱਤੀ ਹੈ। ਦੋਸਤੋ, ਇੱਕ ਅਨਿਲ ਨਾਮ ਦਾ ਲੜਕਾ ਆਪਣੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਉਸ ਨੂੰ ਕੋਈ ਵੀ ਕੰਮ ਨਹੀਂ ਮਿਲ ਰਿਹਾ ਸੀ, ਤਾਂ ਇਸ ਲਈ ਉਹ ਆਪਣੇ ਪਿੰਡ ਤੋਂ ਪੰਜਾਬ ਆ ਜਾਂਦਾ ਹੈ। ਪੰਜਾਬ ਆਉਣ ਤੋਂ ਬਾਅਦ ਅਨਿਲ ਉਸੇ ਜਗ੍ਹਾ ਤੇ ਪਹੁੰਚ ਜਾਂਦਾ ਹੈ। ਪਹਿਲਾਂ ਤਾਂ ਉੱਥੇ ਪਹੁੰਚ ਕੇ ਅਨਿਲ ਲੋਕਾਂ ਤੋਂ ਕੰਮ ਦੇ ਬਾਰੇ ਪੁੱਛਦਾ ਹੈ। ਅਨਿਲ ਦੀ ਕਿਸਮਤ ਚੰਗੀ ਹੁੰਦੀ ਹੈ, ਮਤਲਬ ਕਿ ਉਸ ਨੂੰ ਸ਼ਾਲੂ ਦੇ ਘਰ ਰਹਿਣ ਲਈ ਅਤੇ ਕੰਮ ਕਰਨ ਲਈ ਮਿਲ ਜਾਂਦਾ ਹੈ। ਸ਼ਾਲੂ ਦੀ ਧੀ ਆਸ਼ਾ, ਉਸ ਨੂੰ ਬਾਈਵਾਂ ਸਾਲ ਚੱਲ ਰਿਹਾ ਹੁੰਦਾ ਹੈ। ਜਦੋਂ ਪਹਿਲੀ ਵਾਰ ਅਨਿਲ ਆਸ਼ਾ ਨੂੰ ਦੇਖਦਾ ਹੈ ਤਾਂ ਦੇਖਦਾ ਹੀ ਰਹਿ ਜਾਂਦਾ ਹੈ। ਉਦੋਂ ਹੀ ਸ਼ਾਲੂ ਕਹਿੰਦੀ ਹੈ, ਦੇਖੋ ਅਨਿਲ, ਤੂੰ ਸਾਡੇ ਖੇਤ ਸੰਭਾਲਣੇ ਨੇ, ਨਾ ਕਿ ਮੇਰੀ ਧੀ ਨੂੰ। ਅਨਿਲ ਨੂੰ ਹੁਣ ਕੰਮ ਮਿਲ ਗਿਆ ਸੀ। ਅਨਿਲ ਰੋਜ਼ ਕੰਮ ਕਰਨ ਦੇ ਲਈ ਖੇਤਾਂ 'ਚ ਜਾਂਦਾ ਸੀ। ਇੱਧਰ ਸ਼ਾਲੂ ਆਪਣੇ ਨੌਕਰ ਅਨਿਲ ਦੇ ਲਈ ਖੇਤ 'ਚ ਖਾਣਾ ਲੈ ਕੇ ਜਾਇਆ ਕਰਦੀ ਸੀ। ਦੋਸਤੋ, ਇਦਾਂ ਹੀ ਦੋ ਤਿੰਨ ਮਹੀਨੇ ਬੀਤਣ ਤੋਂ ਬਾਅਦ ਤਰਵੰਜਾ ਸਾਲ ਦੀ ਔਰਤ ਸ਼ਾਲੂ ਹਰ ਰੋਜ਼ ਦੀ ਤਰ੍ਹਾਂ ਉਸ ਦਿਨ ਵੀ ਅਨਿਲ ਦੇ ਲਈ ਖਾਣਾ ਲੈ ਕੇ ਜਾਂਦੀ ਹੈ। ਖੇਤ ਪਹੁੰਚਣ ਤੋਂ ਬਾਅਦ ਸ਼ਾਲੂ ਦੂਰ ਤੋਂ ਹੀ ਆਵਾਜ਼ਾਂ ਮਾਰਨ ਲੱਗ ਜਾਂਦੀ ਹੈ, ਪਰ ਅਨਿਲ ਨੂੰ ਨਹੀਂ ਸੁਣਾਈ ਦਿੰਦਾ। ਜਦੋਂ ਉਹ ਸਾਹਮਣੇ ਜਾ ਕੇ ਕਹਿਣ ਵਾਲੀ ਹੀ ਹੁੰਦੀ ਹੈ, ਸ਼ਾਲੂ ਦਾ ਪੈਰ ਫਿਸਲ ਜਾਂਦਾ ਹੈ ਅਤੇ ਦੋਵੇਂ ਖੇਤ ਦੇ ਵਿੱਚ ਡਿੱਗ ਜਾਂਦੇ ਨੇ। ਕੁਝ ਦੇਰ ਤੋਂ ਬਾਅਦ ਦੋਵੇਂ ਘਰ ਵਾਪਸ ਚਲੇ ਜਾਂਦੇ ਨੇ। ਇੱਧਰ ਸ਼ਾਲੂ ਅਨਿਲ ਦੇ ਲਈ ਜਿਹੜਾ ਨੌਕਰ ਹੁੰਦਾ ਹੈ, ਉਸ ਲਈ ਟੇਬਲ ਤੇ ਖਾਣਾ ਲਗਾ ਦਿੰਦੀ ਹੈ। ਅਨਿਲ ਨਹਾਉਣ ਤੋਂ ਬਾਅਦ ਖਾਣਾ ਖਾਣ ਦੇ ਲਈ ਬੈਠ ਜਾਂਦਾ ਹੈ। ਉਦੋਂ ਹੀ ਦੋਸਤੋ ਸ਼ਾਲੂ ਅਨਿਲ ਨੂੰ ਕਹਿੰਦੀ ਹੈ, ਅਨਿਲ, ਤੈਨੂੰ ਜ਼ਿਆਦਾ ਸੱਟ ਤਾਂ ਨਹੀਂ ਲੱਗੀ? ਅਨਿਲ ਕਹਿੰਦਾ ਹੈ, ਨਹੀਂ ਨਹੀਂ ਆਂਟੀ, ਮੈਨੂੰ ਕੁਝ ਨਹੀਂ ਹੋਇਆ, ਮੈਂ ਬਿਲਕੁਲ ਠੀਕ ਹਾਂ। ਦੋਸਤੋ, ਫਿਰ ਤੋਂ ਸ਼ਾਲੂ ਕਹਿੰਦੀ ਹੈ, ਪਰ ਮੇਰੇ ਲੱਕ 'ਚ ਥੋੜਾ ਜਿਹਾ ਦਰਦ ਹੋ ਰਿਹਾ ਏ, ਅਨਿਲ ਖਾਣਾ ਖਾਣ ਤੋਂ ਬਾਅਦ ਮੇਰੇ ਲੱਕ ਦੀ ਮਾਲਿਸ਼ ਕਰ ਦਿਓ। ਅਨਿਲ ਗੱਲ ਨੂੰ ਸੁਣਦਾ ਹੈ, ਉਦੋਂ ਹੀ ਕਹਿੰਦਾ ਹੈ, ਆਂਟੀ ਇਦਾਂ ਕਰਨਾ ਚੰਗਾ ਹੋਵੇਗਾ? ਸ਼ਾਲੂ ਕਹਿੰਦੀ ਹੈ ਕਿ ਅਨਿਲ ਤੂੰ ਘਬਰਾ ਕਿਉਂ ਰਿਹਾ ਹੈ? ਉਦੋਂ ਹੀ ਦੋਸਤੋ ਕੁਝ ਸਮੇਂ ਬੀਤਣ ਤੋਂ ਬਾਅਦ ਦੋਵੇਂ ਇੱਕ ਕਮਰੇ ਵਿੱਚ ਚਲੇ ਜਾਂਦੇ ਨੇ ਅਤੇ ਕਮਰੇ 'ਚ ਅਜੀਬ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਹੁੰਦੀਆਂ ਨੇ। ਤਾਂ ਉਦੋਂ ਹੀ ਉਸੇ ਵਕਤ ਸ਼ਾਲੂ ਦੀ ਧੀ ਸਕੂਲ ਤੋਂ ਘਰ ਪਹੁੰਚ ਜਾਂਦੀ ਹੈ। ਜਿਵੇਂ ਹੀ ਘਰ ਦੇ ਵਿੱਚ ਐਂਟਰ ਹੁੰਦੀ ਹੈ, ਆਵਾਜ਼ਾਂ ਨੂੰ ਸੁਣਦੇ ਹੋਏ ਆਸ਼ਾ ਕਮਰੇ ਦੇ ਵੱਲ ਚਲੀ ਜਾਂਦੀ ਹੈ। ਜਿਵੇਂ ਹੀ ਕਮਰੇ ਦਾ ਦਰਵਾਜ਼ਾ ਖੋਲ੍ਹਦੀ ਹੈ, ਆਸ਼ਾ ਦੀ ਮਾਂ ਅਤੇ ਅਨਿਲ ਦੋਵੇਂ ਹੀ ਸਬੰਧ ਬਣਾ ਰਹੇ ਹੁੰਦੇ ਨੇ। ਆਸ਼ਾ ਦੀ ਮਾਂ ਆਸ਼ਾ ਨੂੰ ਦੇਖ ਕੇ ਕਹਿੰਦੀ ਹੈ ਕਿ ਆਸ਼ਾ ਬੇਟੀ, ਤੂੰ ਕਦੋਂ ਸਕੂਲ ਤੋਂ ਘਰ ਆਈ? ਆਸ਼ਾ ਉਸੇ ਵਕਤ ਦਰਵਾਜ਼ਾ ਬੰਦ ਕਰ ਦਿੰਦੀ ਹੈ ਅਤੇ ਆਸ਼ਾ ਕਹਿੰਦੀ ਹੈ, ਇਹ ਪੁੱਛਣ ਦੀ ਕੀ ਜ਼ਰੂਰਤ ਹੈ, ਪਹਿਲਾਂ ਆਪਣੇ ਆਪ ਨੂੰ ਤਾਂ ਦੇਖੋ, ਇੱਕ ਨੌਕਰ ਨਾਲ ਸੰਬੰਧ ਬਣਾ ਰਹੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇੱਕ ਨੌਕਰ ਦੇ ਨਾਲ ਇਹ ਸਭ ਕਰਦੇ ਹੋਏ? ਉਸ ਸਮੇਂ ਅਨਿਲ ਕਾਹਲੀ ਦੇ ਨਾਲ ਉੱਠ ਕੇ ਬਾਹਰ ਚਲਿਆ ਜਾਂਦਾ ਹੈ। ਆਸ਼ਾ ਆਪਣੀ ਮਾਂ ਨੂੰ ਕਹਿੰਦੀ ਹੈ, ਇਸ ਗੱਲ ਦਾ ਜੇਕਰ ਪਿਤਾ ਨੂੰ ਪਤਾ ਲੱਗਿਆ ਤਾਂ ਫਿਰ ਕੀ ਹੋਵੇਗਾ? ਉਦੋਂ ਹੀ ਸ਼ਾਲੂ ਆਪਣੀ ਧੀ ਨੂੰ ਕਹਿੰਦੀ ਹੈ ਕਿ ਧੀਏ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਹੋਵੇਗੀ ਤੇ ਆਪਣੇ ਪਿਤਾ ਨੂੰ ਇਸ ਬਾਰੇ ਕੁਝ ਵੀ ਨਹੀਂ ਦੱਸਣਾ। ਕੁਝ ਦੇਰ ਗੱਲ ਕਰਨ ਤੋਂ ਬਾਅਦ ਆਸ਼ਾ ਆਪਣੀ ਮਾਂ ਦੀ ਗੱਲ ਮੰਨ ਲੈਂਦੀ ਹੈ। ਸ਼ਾਮ ਦੇ ਕਰੀਬ ਨੌਂ ਵੱਜ ਰਹੇ ਹੁੰਦੇ ਨੇ, ਦੋਵੇਂ ਮਾਂ ਤੇ ਧੀ ਸੋਏ ਹੁੰਦੇ ਨੇ। ਜਿਵੇਂ ਹੀ ਸ਼ਾਲੂ ਸੋ ਜਾਂਦੀ ਹੈ, ਉਦੋਂ ਹੀ ਇੱਧਰ ਆਸ਼ਾ ਆਰਾਮ ਦੇ ਨਾਲ ਉੱਠ ਕੇ ਅਨਿਲ ਦੇ ਕਮਰੇ 'ਚ ਚਲੀ ਜਾਂਦੀ ਹੈ। ਅਨਿਲ ਉਸ ਟਾਈਮ ਸੋ ਰਿਹਾ ਹੁੰਦਾ ਹੈ। ਆਸ਼ਾ ਆਵਾਜ਼ ਦੇ ਕੇ ਅਨਿਲ ਨੂੰ ਉਠਾ ਦਿੰਦੀ ਹੈ। ਅਨਿਲ ਆਸ਼ਾ ਨੂੰ ਪੁੱਛਦਾ ਹੈ ਕਿ ਤੂੰ ਇਸ ਵਕਤ ਇੱਥੇ ਕੀ ਕਰਨ ਆਈ ਹੈ? ਉਦੋਂ ਹੀ ਆਸ਼ਾ ਅਨਿਲ ਨੂੰ ਕਹਿੰਦੀ ਹੈ, ਜੋ ਤੂੰ ਮੇਰੀ ਮੰਮੀ ਦੇ ਨਾਲ ਕੀਤਾ ਉਹ ਸਾਰਾ ਕੁਝ ਤੂੰ ਮੇਰੇ ਨਾਲ ਵੀ ਕਰ। ਅਨਿਲ ਇਹ ਸਭ ਕੁਝ ਕਰਨ ਦੇ ਲਈ ਬਿਲਕੁਲ ਮਨਾ ਕਰ ਦਿੰਦਾ ਹੈ, ਪਰ ਆਸ਼ਾ ਦੇ ਬਾਰ-ਬਾਰ ਕਹਿਣ ਤੋਂ ਬਾਅਦ ਅਨਿਲ ਤੇ ਆਸ਼ਾ ਦੋਵੇਂ ਸੰਬੰਧ ਬਣਾਉਣ ਲੱਗ ਜਾਂਦੇ ਹਨ। ਉਧਰ ਆਸ਼ਾ ਦੀ ਮਾਂ ਕੁਝ ਹੀ ਦੇਰ ਦੇ ਵਿੱਚ ਉੱਠ ਜਾਂਦੀ ਹੈ, ਦੇਖਦੀ ਹੈ ਤਾਂ ਉੱਥੇ ਆਸ਼ਾ ਨਹੀਂ ਹੁੰਦੀ। ਉਦੋਂ ਹੀ ਉੱਠ ਕੇ ਇੱਧਰ-ਉੱਧਰ ਲੱਭਣ ਲੱਗ ਜਾਂਦੀ ਹੈ। ਉਧਰ ਅਨਿਲ ਦੇ ਕਮਰੇ ਵਿੱਚੋਂ ਆਵਾਜ਼ਾਂ ਆ ਰਹੀਆਂ ਹੁੰਦੀਆਂ ਨੇ, ਦਰਵਾਜ਼ਾ ਬੰਦ ਨਹੀਂ ਹੁੰਦਾ। ਇੱਧਰ ਸ਼ਾਲੂ ਕਮਰੇ ਦੇ ਅੰਦਰ ਚਲੀ ਜਾਂਦੀ ਹੈ। ਉੱਥੇ ਦੇਖਦੀ ਹੈ ਤਾਂ ਉਸਦੀ ਧੀ ਅਤੇ ਅਨਿਲ ਕੰਮ ਕਰ ਰਹੇ ਹੁੰਦੇ ਨੇ। ਸ਼ਾਲੂ ਨੂੰ ਦੇਖ ਕੇ ਦੋਵੇਂ ਬੈਠ ਜਾਂਦੇ ਨੇ। ਸ਼ਾਲੂ ਕਹਿੰਦੀ ਹੈ, ਧੀਏ, ਆਸ਼ਾ ਕੁਝ ਟਾਈਮ ਪਹਿਲਾਂ ਤਾਂ ਮੈਨੂੰ ਗਿਆਨ ਦੇ ਰਹੀ ਸੀ ਜੀ ਅਤੇ ਹੁਣ ਤੂੰ ਖੁਦ ਅਜਿਹੇ ਕੰਮ ਕਰ ਰਹੀ ਹੈ। ਸ਼ਾਲੂ ਆਸ਼ਾ ਨੂੰ ਬੋਲਣ ਲੱਗ ਜਾਂਦੀ ਹੈ, ਪਰ ਆਸ਼ਾ ਵੀ ਇਧਰੋਂ ਜਵਾਬ ਦੇ ਰਹੀ ਹੁੰਦੀ ਹੈ। ਗਲਤੀਆਂ ਦੋਨਿਆਂ ਦੀ ਸੀ, ਇਸ ਲਈ ਕੁਝ ਦੇਰ ਗੱਲ ਕਰਨ ਤੋਂ ਬਾਅਦ ਇਸ ਮਾਮਲੇ ਨੂੰ ਉੱਥੇ ਹੀ ਖਤਮ ਕਰ ਦਿੱਤਾ ਜਾਂਦਾ ਹੈ। ਕੁਝ ਮਹੀਨੇ ਬੀਤਣ ਤੋਂ ਬਾਅਦ ਸ਼ਾਲੂ ਦੀ ਧੀ ਆਸ਼ਾ ਪ੍ਰੈਗਨੈਂਟ ਹੋ ਜਾਂਦੀ ਹੈ। ਗੁਆਂਢੀਆਂ ਨੂੰ ਪਤਾ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਅਨਿਲ ਨੂੰ ਸ਼ਾਲੂ ਦੀ ਧੀ ਆਸ਼ਾ ਦੇ ਨਾਲ ਵਿਆਹ ਕਰਵਾਉਣਾ ਪੈ ਜਾਂਦਾ ਹੈ। ਅਨਿਲ ਕੀ ਕੰਮ ਕਰਨ ਦੇ ਲਈ ਆਇਆ ਹੁੰਦਾ ਹੈ ਅਤੇ ਉਸ ਨੂੰ ਕੀ ਮਿਲ ਜਾਂਦਾ ਹੈ। ਦੇਖੋ ਦੋਸਤੋ, ਹੁਣ ਦੀ ਦੁਨੀਆ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਇਸ ਲਈ ਤੁਹਾਨੂੰ ਆਪਣਾ ਧਿਆਨ ਰੱਖਣਾ ਚਾਹੀਦਾ ਹੈ। ਇਸ ਘਟਨਾ ਨੂੰ ਸੁਣਾਉਣ ਦਾ ਮਤਲਬ ਕਿਸੇ ਦਾ ਦਿਲ ਦੁਖਾਉਣਾ ਨਹੀਂ ਹੈ, ਬਸ ਸਾਡਾ ਮਕਸਦ ਤੁਹਾਨੂੰ ਜਾਗਰੂਕ ਕਰਨਾ ਹੈ। ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਅਜਿਹੀ ਘਟਨਾ ਨੂੰ ਲੈ ਕੇ, ਉਦੋਂ ਤੱਕ ਦੇ ਲਈ ਧਿਆਨ ਰੱਖੋ, ਤੱਕ ਦੇ ਲਈ ਧਿਆਨ।